ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਬਰਨਾਲਾ। ਤਿੰਨ ਤਾਜ਼ੀਆਂ ਸੂਈਆਂ ਦਿਖਾਵਾਂਗੇ ਤੇ ਤਿੰਨ ਦਿਖਾਵਾਂਗੇ ਗੱਬਣਾ, ਐਚ ਐਫ ਵੀ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ ਤੇ ਜਰਸੀ ਵੀ ਦਿਖਾਵਾਂਗੇ। ਇੱਕ ਜਰਸੀ ਦਿਖਾਵਾਂਗੇ ਮਸ਼ੀਨੀ ਚਵਾਈ ਵਾਲੀ, ਹੱਥੀ ਚਵਾਈ ਵਾਲਾ ਸੱਜਣ ਉਹਦੇ ਵਾਸਤੇ ਨਾ ਸੰਪਰਕ ਕਰਿਓ। ਬਾਈ ਕਹਿੰਦਾ ਮਸ਼ੀਨ ਤੇ ਲੱਗੀ ਆ, ਮਸ਼ੀਨ ਵਾਲੇ ਸੱਜਣ ਨੂੰ ਇਹ ਦੇਣੀ ਆ ਕਿਸੇ ਨੂੰ। ਤੇ ਜਿਹੜੀ ਸ਼ੁਰੂਆਤ ਹੈ, ਸ਼ੁਰੂਆਤ ਇਧਰਲੇ ਬੰਨਿਓ ਕਰਾਂਗੇ ਆਹ ਤੋਹਫੇ ਤੋਂ। ਪਹਿਲਾਂ ਤਾਂ ਗੈਰੀ ਇਹਦਾ ਕੱਦ ਕਾਠ ਦਿਖਾ ਦੀ ਇੱਥੋਂ। ਕੱਦ ਬਿਊਟੀ ਸਾਰੇ ਮਾਮਲੇ 'ਚ ਹੀ ਫੁੱਲ ਆ ਗਈ। ਹੋਰ ਪਵਨ ਕਿਵੇਂ ਆ?
ਵਧੀਆ ਬਾਈ, ਐਨ ਚੜ੍ਹਦੀ ਗੱਲ ਨਹੀਂ ਆ ਰਿਹਾ ਬਾਈ, ਪੂਰਾ ਵਧੀਆ ਮਾਰੋ ਮਾਰ ਚੱਲਦਾ ਬਾਈ।
ਚੜ੍ਹਦੀ ਕਲਾ, ਚੱਲਦਾ ਕੰਮ ਫਿਰ ਐਨ ਮਾਰੋ ਮਾਰ। ਨੰਬਰ ਵੀ ਬੋਲ ਦੇ ਜਰਾ।
ਨੰਬਰ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ ਹੈ ਗੱਲ, ਨੰਬਰ ਬਾਈ ਤੇ ਚਲਾ ਦੂੰਗਾ ਸਕਰੀਨ ਤੇ। ਇਹਦੇ ਗੈਰੀ ਪਹਿਲਾਂ ਆਰਡਰ ਦੀ ਕੈਮਰਾ ਮਾਰ ਦੇ, ਆਰਡਰ ਕੁਆਲਿਟੀ ਕਰਾ ਦੇ ਚੈੱਕ। ਜਿਹੜਾ ਆਰਡਰ ਇਹ ਬੈਡ ਨੂੰ ਲੱਗਿਆ ਨਾ, ਤਾਂ ਵੀ ਬੈਡ ਨੂੰ ਲੱਗਿਆ ਹੁੰਦਾ ਇਦਾਂ ਦਾ ਆਰਡਰ।
ਠੰਡੀ ਠੁੰਡੀ ਬਾਈ ਬਹੁਤ ਆ ਬੱਸੀ।
ਸੂਆ ਕਿਹੜਾ ਪਵਨ ਇਹਦਾ?
ਸੂਆ ਬਾਈ ਦੂਜਾ ਸੂਆ ਬੱਸੀ,
ਤੋਰ ਖੋਲ ਕੇ। ਸੂਆ ਦੂਜਾ, ਬਾਡੀ ਆ ਗਈ ਫੁੱਲ, ਕੱਦ ਵੀ ਫੁੱਲ ਵੱਡਾ ਤੇ ਬਿਊਟੀ 'ਚ ਵੀ ਆ, ਤੇ ਨਾਲ ਇਹਦੇ ਜਰਸੀ ਕੰਪਨੀ ਦੀ ਬੱਚੀ ਵੀ ਆ। ਲੈ ਚਲਾ ਇਹਨੂੰ।
ਖਾਣ ਪੀਣ ਦਾ ਬਾਈ ਬੜੀ ਖੁੱਲੀ ਨਹੀਂ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਮੰਨ ਕੇ ਚੱਲ ਬਾਈ, ਕੱਲ ਹੱਥ ਨਹੀਂ ਸੂਈ ਹੈਗੀ ਇਹ
ਕੱਲ ਸ਼ਾਮ ਦੀ ਸੂਈ ਆ। ਇੱਥੋਂ ਗਹਿਰੀ ਪਛਾਣ ਵਾਲੇ ਪਾਸਿਓਂ ਦਿਖਾ ਦੀ, ਐ ਨੂੰ ਕੱਢ ਲਾ ਬਾਹਰ ਨੂੰ, ਲੰਬੀ ਜੀ ਦਿਖਾ ਦੇ ਤੋਰ ਕੇ। ਜੇਰ ਜੱਪਾ ਡਨ ਹੈ।
ਬਾਈ, ਆਪਣੇ ਕੋਲ ਵੀਡੀਓ ਬਣੀ ਵੀ ਹੈ ਜੀ, ਸਾਰਾ ਕੁਝ A to Z।
ਠੀਕ ਆ ਗੱਲ ਆ। ਜੇਰ ਦੀ ਬਾਈ ਕਹਿੰਦਾ ਵੀਡੀਓ ਬਣੀ ਹੋਈ ਆ। ਬਾਕੀ ਬੈੜ ਆ ਯਾਰ, ਜਿਹੜੀ ਬੈੜ ਆ ਬਾ ਕਮਾਲ ਹੈ, ਉਹ ਤੁਹਾਨੂੰ ਦੀਦੀ ਵੀ ਆ। ਲੰਬੀ ਵੀ ਫੁੱਲ ਆ, ਉੱਚੀ ਵੀ ਫੁੱਲ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ। ਥਣ ਤਾਂ ਇਹਨੂੰ ਐ ਲੱਗਿਆ ਜਿਵੇਂ ਕਈ ਭਰਾ ਆਪਣੇ ਨਾ ਠੇਠ ਪੰਜਾਬੀ 'ਚ ਕਹਿੰਦੇ ਨੇ ਪੀੜੀ ਦੇ ਪਾਵੇ ਹੁੰਦੇ ਆ, ਪੀੜੀ ਦੇ ਪਾਵੇ ਵਾਲਾ ਸਿਸਟਮ ਹੀ ਆ। ਕੀ ਰਿਕਾਰਡ ਹੈ ਇਹਦਾ ਪਹਿਲਣ ਦਾ ਬਾਈ?
ਰਿਕਾਰਡ ਬਾਈ ਤੇਤੀ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ, ਤੇਤੀ ਚੌਂਤੀ ਐ ਚੱਲੀ ਪਿਆ ਬਸ।
ਤੇਤੀ ਚੌਂਤੀ ਕਿਲੋ ਦਾ ਪਹਿਲਣ ਦਾ।
ਹਾਂ, ਬਾਕੀ ਐ ਬਾਈ ਮੂਰੀ ਆਪਾਂ ਪਾਈ ਹੈਗੀ, ਮੂਰੀ ਐ ਮੰਨ ਕੇ ਪਾਈ ਨਹੀਂ ਸੀਗੀ, ਉਹਦੀ ਫਿਰਦੀ ਆਈ ਹੈ ਬੱਸੀ।
ਇੱਥੋਂ ਇੱਥੋਂ ਦਿਖਾ ਗੈਰੀ ਖੜੀ ਖੁੜੀ ਤੋਂ। ਠੀਕ ਆ ਗੱਲ ਅੱਲਾ ਚੱਲ ਬਾਈ ਘੁਮਾ ਕੇ ਅੰਦਰ ਨੂੰ। ਤੇ ਬਾਕੀ
ਐ ਐ ਮੰਨ ਕੇ ਚੱਲ ਬਈ ਪੈਂਤੀ ਤੋਂ ਪਾਰ ਹੀ ਦੁੱਧ ਖੁੱਲਾ ਦਊਗੀ, ਜੇ ਕਿਤੇ ਸਰਦੀ ਹੁੰਦੀ ਫਿਰ ਚਾਲੀ ਤੋਂ ਪਲੱਸ ਹੀ ਚੱਲਣਾ ਸੀ ਇਹਨੇ।
ਤੇ ਜਿਹੜਾ ਆਰਡਰ ਆਰਡਰ ਇਹਨੂੰ ਦੁੱਧ ਵਾਲਾ ਲੱਗਿਆ, ਜਮਾ ਠੋਸ ਆਰਡਰ ਆ, ਪੋਲਾ ਨਹੀਂ ਹੈਗਾ ਕਿਤੋਂ ਵੀ, ਇੱਟ ਵਰਗਾ ਜਮਾ ਫਿਕਸ ਆ ਤੇ ਲੱਗਿਆ ਵੀ ਪੂਰਾ ਵੱਡਾ, ਕੋਈ ਛੋਟਾ ਜਿਹਾ ਨਹੀਂ ਹੈਗਾ, ਜਮਾ ਨਾਲ ਲੱਗਮਾ ਜਾ।
ਜਮਾ ਪੋਲਾ ਨਹੀਂ ਹੈਗਾ ਬਈ, ਇਹ ਫਿਕਸ ਰਵਾਨੇ ਵਾਲਾ ਆ।
ਪਿਛਾਂ ਵਾਲੇ ਪੱਖ ਤੋਂ ਗੱਲ ਕਰ ਲਈਏ, ਸਾਈਡ ਤੋਂ ਕਰ ਲਈਏ ਤੇ ਥਣਾਂ ਦੀ ਗੱਲ ਕਰ ਲਈਏ, ਦੋ ਸ਼ੌਂਕ ਪੂਰੇ ਹੋ ਜਾਣਗੇ। ਨਾਲ ਐਰ ਸ਼ਹਿਰ ਤੇ ਜਰਸੀ ਮਿਕਸ ਬੱਚੀ ਆ ਇਹਦੇ, ਤੇ ਆਪਦਾ ਦਾ ਬੱਚੀ ਦਾ ਯਾਰ ਕੋਈ ਲੇਖਾ ਨਹੀਂ ਹੈਗਾ।
ਪਰ ਇਹ ਤਾਂ ਬਈ ਜਰਸੀ ਦਾ ਹੀ ਹੈ, ਕਿਉਂਕਿ ਹੁਣ ਐਚ ਐਫ ਮਾਂ ਗਈ ਨਾ, ਮਾੜੇ ਮੋਟੇ ਪ੍ਰਿੰਟ ਆਉਣਗੇ ਫਿਰ।
ਠੀਕ ਆ ਗੱਲ। ਹਾਂ, ਥੋੜੇ ਜਿਹੇ ਸਪੋਰਟ ਹੈਗੇ ਨੇ ਉਹਦੇ, ਇੱਕ ਦੋ ਸਪੋਰਟ ਕਮਾਲ ਆ ਬਈ। ਇੱਥੋਂ ਦੁੱਧ ਚੋਖਾ ਪਾ ਦੂਗੀ ਤੇ ਘਰੇ ਖੜੀ ਯਾਰ ਚੀਜ਼ ਚੰਗੀ ਵੀ ਲੱਗੂ, ਜਚੂ ਵੀ, ਤੇ ਬਰੀਡਿੰਗ ਦੇ ਮਾਮਲੇ 'ਚ ਬੈਸਟ
ਜਿਹਨੇ ਬਈ ਨਵਾਂ ਫਾਰਮ ਕਰ ਚਾਲੂ ਕਰਨਾ ਹਨਾ, ਉਹਦੇ ਲਈ ਬਈ ਬੈਸਟ ਆਪਸ਼ਨ ਹੈ ਜੀ।
ਫਾਰਮ ਦੇ ਮਾਮਲੇ ਵਾਲੀ ਬੱਚੀ ਆ। ਲੈ ਚੱਲ ਬਾਈ, ਇਦਾਂ ਦੀਆਂ ਬੱਚੀਆਂ ਜੇ ਆਪਾਂ ਗੱਲ ਕਰ ਲਈਏ, ਇਦਾਂ ਦੇ ਹਵਾਨੇ ਨਾ।
ਐ ਨਹੀਂ ਕਿ ਮੋਟੇ ਚੰਮ ਦੀ ਜਿੰਨੀਆਂ ਸਾਰੀ ਬਰੀਕ ਹੈਗੀ, ਨਾਲ ਡਬਲ ਵੀ ਦੇ ਲੰਮੀ ਕਿੰਨੀ ਹੈ, ਘੱਟੋ ਘੱਟ ਦਸ ਫੁੱਟ ਤਾਂ ਲੰਮੀ ਹੈਗੀ।
ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਤਾਂ ਬਈ ਬਲੇ ਐ ਨਿਆਰੇ ਬਣਦੀ ਹੈਗੀ।
ਠੀਕ ਹੈ ਗੱਲ। ਧਾਰਾਂ ਦਿਖਾ ਦਾਂਗੇ ਮਾਰ ਕੇ।
ਹਾਂ ਹਾਂ, ਧਾਰਾਂ ਮਾਰ ਕੇ ਦਿਖਾ ਦਾਂਗੇ ਬਈ ਆਪਾਂ।
ਆ ਧਾਰਾਂ ਸੱਜਣੋਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਕੱਦ ਗਹਿਰੀ ਕੇਰਾਂ ਹੋਰ ਦਿਖਾ ਦੀ ਇਹਦਾ। ਕੱਦ ਕਾਠ ਵਾਲੇ ਮਾਮਲੇ 'ਚ ਕਰਾ ਦਿਆ ਕਰ ਤਸੱਲੀ, ਕਈ ਵਾਰੀ ਅਗਲਾ ਕਹਿੰਦਾ ਵੀ ਪਤਾ ਨਹੀਂ ਛੋਟੀ ਨਾ ਹੋਵੇ।
ਬਈ ਕੱਦ ਐ ਮੰਨ ਕੇ ਚੱਲ ਵੀਰ, ਜਿਹੜੇ ਵੀਰ ਨੇ ਫੋਨ ਲਾਉਣਾ ਨਾ, ਕੱਦ ਛੋਟਾ ਮੰਨ ਕੇ ਨਾ ਲਵੇ, ਫੁੱਲ ਡਬਲ ਮੰਨ ਕੇ ਲਈ ਬਾਈ, ਫੁੱਲ ਡਬਲ ਹੀ ਹੈ ਬੱਸੀ ਤਾਂ
ਹਾਂਜੀ, ਆ ਕੱਦ ਲੰਬੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ। ਲਾ ਬੱਚਾ ਪਵਨ, ਇਹਨੂੰ ਦਿਖਾ ਮਾਰ ਕੇ ਧਾਰਾਂ ਇਹਦੀਆਂ। ਲੈ ਧਾਰਾਂ ਤੁਹਾਨੂੰ ਸੱਜਣੋਂ ਦਿਖਾ ਦਨੇ ਮਾਰ ਕੇ ਆਪਾਂ। ਚਵਾਈ ਦੀ ਹੈਗੀ ਆ ਓਕੇ ਦੀ ਰਿਪੋਰਟ, ਪਿਛਲਿਆਂ ਚੋਂ ਵੀ ਮਾਰ ਦੇ।
ਬਾਈ ਦਾ ਬਈ। ਐ ਕੋਈ ਸ਼ਰਲਾ ਨਹੀਂ, ਕੋਈ ਭੂਰ ਨਹੀਂ ਜੀ। ਐ ਮੈਂ ਕਹਣਾ ਬੜੀ ਆਸਲਾ ਬਾਈ,
ਫੋਕੀ ਆ ਗਈ ਬਿਲਕੁਲ ਤੇ ਥੋੜੀ ਬਹੁਤੀ ਬਾਦੀ ਆ ਬਸ, ਜਦੋਂ ਹਾਂ ਜਿੱਦਾਂ ਬਾਦੀ ਉਤਰੂਗੀ ਉਦਾਂ ਥਣ ਦਾ ਸਾਈਜ਼ ਵੀ ਸੋਹਣਾ ਹੋ ਜਾਊਗਾ।
ਵਾਧੀ ਆਈ ਹੈ ਬਾਈ ਜ਼ਰੂਰ। ਲੈ
ਤੇ ਬਾਕੀ ਚਵਾਈ ਵਾਲੇ ਪੱਖ ਤੋਂ ਹੈਗੀ ਆ ਪੋਲੀ।
ਤੇ ਬਾਈ ਦਾ ਬਾਈ ਇੱਕ ਨੰਬਰ ਆਈ।
ਹਾਂ, ਚਵਾਈ ਆ ਗਈ ਫੋਕੀ ਬਿਲਕੁਲ। ਇੱਧਰ ਵੀ ਦਿਖਾ ਦੇ ਯਾਰ।
ਲੈ ਚਵਾਈ ਚੂਈ ਨਹੀਂ ਮਾੜੀ ਹੁੰਦੀ ਬਾਈ, ਬੰਦਾ ਉੱਤੋਂ ਦੇਖ ਲੈ, ਥੱਲੋਂ ਹੱਥ ਨਾਲ ਲਾ ਦੇ, ਆਲੇ ਘਰ ਤੱਕ ਦੀ ਗਾਰੰਟੀ ਹੋਊ ਆਪਣੀ।
ਪੈਸੇ ਕਿੰਨੇ ਲਵਾਂਗੇ ਇਹਦੇ ਉਸਤਾਦ? ਠੀਕ ਠੀਕ ਆ ਗੱਲ। ਪੈਸੇ ਕਿੰਨੇ ਲੈ ਲਾਂਗੇ ਜੀ?
ਪੈਸੇ ਤਾਂ ਬਾਈ ਜਿੰਨੇ ਮਰਜ਼ੀ ਦੇ ਉਨੇ ਲੈ ਲਾਂਗੇ।
ਹੈਂ, ਫਿਰ ਵੀ
ਕਰ ਦਾਂਗੇ ਬਾਈ, ਜਾਇਜ਼ ਕਰ ਦਾਂਗੇ ਮਾਨ ਤਾਂ ਨਾ, ਮੁੱਲ ਜਾਇਜ਼ ਹੀ ਹੋਊਗਾ ਕੋਈ ਉਹ।
ਠੀਕ ਹੈ ਗੱਲ। ਫੋਨ ਤੇ ਹੋਊਗਾ।
ਹਾਂ ਕਰਾਂਗੇ ਫੋਨ ਤੇ, ਇਹ ਨਹੀਂ ਵੀ ਡੇਢ ਦੋ ਲੱਖ ਰੁਪਇਆ ਹੋਊਗਾ, ਹੋਊਗਾ ਜਮਾਂ ਜਾਇਜ਼ ਜੀ,
ਠੀਕ ਹੈ ਗੱਲ। ਆ ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਹੋਊਗਾ।
ਬੈਡ ਦੇ ਹਿਸਾਬ ਨਾਲ ਕਰ ਦਾਂਗੇ।
ਤੇ ਬਾਕੀ ਜਦੋਂ ਇੱਧਰਲੇ ਬੰਨੇ ਆਊਗੇ, ਇੱਥੋਂ ਹਵਾਨਾ ਦਿਖਾ ਦੀ ਗੈਰੀ ਹੁਣ ਕੰਪਲੀਟ।
ਅੱਗੇ ਪਿੱਛੇ ਦਾ ਹਵਾਨਾ ਬਾਈ, ਠੀਕ ਹੈ ਨਾ ਗਾ, ਜਿੰਨੀ ਮੂਹਰੇ ਆ ਉਨੀ ਪਿੱਛੇ ਹੈਗਾ।
ਤੇ ਆ ਗਿਆ ਫਸਲ ਜਮਾ
ਗੈਪ ਵੀ ਐ ਮੰਨ ਕੇ ਚੱਲ ਵੀ ਜਿੰਨੇ ਚਾਰਾਂ ਚੱਲਣਾ ਅਲੱਗ ਅਲੱਗ ਹੋਊਗਾ, ਵੀਡੀ ਦੇ ਪਾਵੇ ਵਾਲੀ ਆ ਬਾਈ।
ਪੀੜੀ ਦੇ ਪਾਵਿਆਂ ਦਾ ਸਿਸਟਮ ਹੀ ਆ। ਤੇ ਹੁਣ ਗੈਰੀ ਮਾਰ ਤੇ ਕੈਮਰਾ ਓਏ, ਇਹਦਾ ਦਿਖਾ ਥਾਣੇ ਦਾ ਵੀ ਮੱਝਾਂ ਨਾਲ ਦੀ ਲੱਗਿਆ ਤਕਰੀਬਨ ਤਕਰੀਬਨ। ਤੋਰੀ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਬਾਈ ਦੂਜਾ ਸੂਏ ਸੂਈ ਹੈਗੀ,
ਦੂਜਾ ਸੂਆ। ਇਹ ਵੀ ਰਾਤੀ ਸੂਈ ਆ
ਇਹ ਬਾਈ ਪਾਸੋਂ ਸੂਈ ਵੀ ਹੈਗੀ।
ਪਰਸੋਂ ਦੀ। ਇਹਦੇ ਕੋਲ ਕਿੰਨੀ ਬੌਲੀ ਹਾਜ਼ਰ ਆ ਹੁਣ?
ਇਹਦੇ ਲੈ ਗਏ ਬਾਈ ਤੇਈ ਤੋਂ ਚੌਵੀ ਕਿਲੋ ਹੋਊ, ਤੇਈ ਕਿਲੋ ਖੁੱਲਾ।
ਇਹ ਇੱਕ ਨੰਬਰ ਵਾਲੀ ਕੋਲ ਕਿੰਨਾ?
ਇੱਕ ਨੰਬਰ ਵਾਲੀ ਐ ਮੰਨ ਕੇ ਸੂਈ ਦਾ ਰਾਤ ਹਨੇਰੇ ਹੋਈ ਹੈਗੀ, ਤੇ ਤੜਕੇ ਆਪਾਂ ਨੌ ਸਾਢੇ ਨੌ ਕਿਲੋ ਬੋਲੀ ਚੋਈ ਉਹਦੀ ਆਪਾਂ ਨੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਬਾਈ ਤੇਈ ਕਿਲੋ ਹੈਗਾ ਬਾਈ ਇਹਦੇ ਥੱਲੇ।
ਇਹਦੇ ਕੋਲ ਹੈਗੀ ਆ ਬਾਈ ਤੇਈ ਕਿਲੋ ਆ। ਇਹਦੇ ਕੋਲੇ ਬਾਈ ਕਹਿੰਦਾ ਬਾਈ ਤੋਂ ਤੇਈ ਕਿਲੋ ਬੌਲਾ ਹਾਜ਼ਰ ਹੈ। ਤੇ ਬੱਛੀ ਹੈ ਵੀ ਫੁੱਲ ਆ ਗਈ ਜਾਨਦਾਰ ਜੇ ਗੱਲ ਕਰ ਲਈਏ।
ਇਹਦਾ ਬਾਈ ਬਾਹਲੀ ਚਬਾਈ ਅਸਲ ਆਈ ਇਹਦੀ, ਮਾਰ ਕੇ ਦਿਖਾਵਾਂਗੇ ਧਾਰਾਂ।
ਮੱਝਾਂ ਨਾਲ ਦਾ ਹੀ ਆ ਕੰਮ ਇਹਦਾ ਤਾਂ।
ਮੱਝਾਂ ਨਾਲ ਦੀ ਹੈ ਬਾਈ ਇਹ ਚਬਾਈ ਤਾਂ ਐ ਡਿੱਗਦੇ ਜਿਵੇਂ ਸੈਕਟ ਨਹੀਂ ਹੁੰਦੀ, ਸੈਕਟ ਰੈਡ ਐਂਡ ਵਾਈਟ, ਐ ਐਡੇ ਐਡੇ ਡਿੱਗਦੀ ਐ ਬਾਈ ਇਹਦੀ ਤਾਂ।
ਨਸ਼ਾ ਪ੍ਰਮੋਟ ਨਾ ਕਰ ਯਾਰ, ਐ ਨਾ ਕਰ।
ਨਸ਼ਾ ਪ੍ਰਮੋਟ ਨਹੀਂ, ਵੈਸੇ ਗੱਲ ਕਰਦੇ ਵੀ ਇੰਨੀ ਮੋਟੀ ਮੋਟੀ ਡਿੱਗਦੀ ਆ ਧਾਰ।
ਆ ਚੀਚੀਆਂ ਵਰਗੀ ਚਵਾਈ ਕਹਿ ਸਕਦੇ ਆਪਾਂ ਵੀ, ਚੀਚੀਆਂ ਵਰ ਚੀਚੀਆਂ ਵਰਗੀ ਮੋਟੀ ਚਵਾਈ ਆ।
ਹਾਂ ਚੀਚਿਆਂ ਵਰਗੀ ਕਹਿੰਦੇ ਉਂਗਲ ਚ ਉਹਦੀ ਵਰਗੀ ਲਾ ਲੈ ਵੀ ਇੰਨੀ ਮੋਟੀ ਮੋਟੀ ਪੈਂਦੀ ਆ ਚਬਾਈ
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਲੈ ਚੱਲ ਬਾਈ ਬੱਚੇ ਦੀ। ਤੇ ਜਾਨ ਵੀ ਫੁੱਲ ਆ ਗਈ ਤੇ ਮਜ਼ਬੂਤ ਆ ਗਈ, ਸਟਰਕਚਰ ਦੀ ਵੀ ਮਜ਼ਬੂਤ ਆ ਗਈ।
ਬਾਈ। ਮੈਂ ਕਹਣਾ ਬਾਹਲੀ ਅਸਲ ਆ ਗਈ,
ਆ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਮਜ਼ਬੂਤ ਢਾਂਚੇ ਦੀ ਆ ਗਈ, ਖੁੱਲੇ ਹੱਡਾਂ ਪੈਰਾਂ ਦੀ ਆ ਗਈ ਤੇ ਲੈਗ ਸਕੋਰ ਵਾਲੇ ਪੱਖ ਤੋਂ ਨਹੀਂ ਦਬਦੀ ਹੈਗੀ।
ਮਸਤ ਆ ਬਾਈ ਬੈੜ ਵੀ। ਮੈਂ ਕਹਣਾ ਬਾਈ ਮਸਤ ਬੈੜ ਆ ਗਈ।
ਪੰਜ ਸੂਏ ਚੋਲੇ ਜਿਹੇ ਛਾਲਾਂ ਮਾਰਦੀ ਫਿਰਦੀ ਆ, ਜਿਵੇਂ ਅਫਸਰਾਂ ਬੱਚੀਆਂ ਹੁੰਦੀਆਂ ਨੇ।
ਗੱਲ ਕਰ ਬਾਈਆਂ ਨੇ ਹਨਾ, ਇੱਕ ਗੱਲ ਹੋਰ ਸੀਗੀ ਬਾਈ, ਟੀਕਾ ਗਰਲੈਂਡੋ ਦਾ ਭਰਾਈ ਪਰ ਦਿੱਤਾ ਬਸ ਹੈਗਾ, ਆਸਲ ਦਿੱਤੀ ਜਾਨਵਰ ਦੇਖੀ ਬਾਈ,
ਹਾਂਜੀ, ਠੀਕ ਆ ਗੱਲ। ਆ ਬੱਚੇ ਤੇ ਮਾਰ ਦੇ ਗਰੀ ਉਧਰਲੇ ਬੰਨੇ।
ਮਾੜਾ ਬੱਚਾ ਆਹ ਗਰਲੈਂਡੋ ਦਿੱਤੇ ਟੌਪ ਦਾ,
ਤੇ ਬਾਕੀ ਸੀਮਨ ਬਾਈ ਕਹਿੰਦਾ ਜਿੱਦਾਂ ਦਾ ਇਹਦੇ ਲਵਾ ਦੋਗੇ ਬੱਚੇ ਉਦਾਂ ਦੇ ਪਾ ਦਿਆ ਕਰੂਗੀ।
ਬੱਚਿਆਂ ਦਾ ਉਧਰ ਦੀ ਪਾਊ ਬਾਈ।
ਅੱਜ ਜਿੱਦਾਂ ਦਾ ਵੀ ਇਹਦੇ ਸੀਮਨ ਲਵਾ ਦੋਗੇ। ਤੇ ਬਾਕੀ ਗਰਮੀ ਸਰਦੀ ਵੀ ਚੱਲੂਗੀ। ਤੇ ਇੱਥੋਂ ਗੈਰੀ ਦਿਖਾ ਦੀ ਥਣ, ਥਣ ਦਾ ਸਾਈਜ਼ ਬੜਾ ਸ਼ਾਨਦਾਰ ਰੱਖਦੀ ਆ ਤੇ ਰੱਖਦੀ ਆ ਹੱਥੀ ਚਵਾਈ ਵਾਲਾ ਥਣ ਇਹਦਾ, ਮੁੱਠੀ ਵਾਲਾ। ਲੈ ਮਾਰ ਦੇ ਬਈ ਧਾਰਾਂ ਇਹਦੀਆਂ ਵੀ। ਲੈ ਪਹਿਲਾਂ ਤਾਂ ਨਾ ਸੱਜਣੋ ਇਹਦਾ ਥਣ ਦਾ ਸਾਈਜ਼ ਹੀ ਚੈੱਕ ਕਰ ਲਓ ਵੀ ਥਣ ਕਿੱਦਾਂ ਦਾ ਲੱਗਿਆ।
ਖਾਣ ਦਾ ਬਾਈ ਹੁਣ ਐ ਮੰਨ ਉਤਰੇ ਪਾਸੇ ਆਈ ਬਾਈ, ਹੁਣ ਪਾਸੇ ਆਈ,
ਠੀਕ ਆ ਗੱਲ। ਪਹਿਲਾਂ ਤਾਂ ਥਣ ਦਾ ਸਾਈਜ਼ ਹੀ ਚੈੱਕ ਕਰ ਸਕਦੇ ਹੋ ਤੇ ਬਾਕੀ ਗੈਪ ਵੀ ਥਣਾਂ 'ਚ ਫੁੱਲ ਆ ਗਿਆ।
ਬੜਾ ਅਸਲਾ ਬਾਈ ਥਣ ਦਾ।
ਲੈ ਹੁਣ ਤੁਹਾਨੂੰ ਫਿਰ ਚਵਾਈ ਵੀ ਦਿਖਾ ਦਾਂਗੇ ਇਹਦੀ।
ਝੋਟੀ ਦੀ ਮੱਝ ਨਾਲ ਦੀ ਚਵਾਈ ਆ ਜਮਾ। ਪਿਛਲਿਆਂ ਚ ਵੀ ਮਾਰਦੇ ਬਾਈ। ਲੈ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਹੋ, ਚਵਾਈ ਆ ਗਈ ਫੁੱਲ ਫੋਕੀ। ਬਾਅਦ ਛੱਡ ਦੇ ਉਸਤਾਦ ਪੈਸੇ।
ਭਾਈ ਬਾਈ ਇਹਦੀ ਫੋਨ ਤੇ ਕਰ ਲਾਂਗੇ, ਹੋਊਗਾ ਜਮਾ ਜਾਇਜ਼,
ਠੀਕ ਆ ਗੱਲ, ਤਕਰੀਬਨ ਸਾਰੀਆਂ ਦਾ ਰੇਟ ਫੋਨ ਤੇ ਹੀ ਕਰਾਂਗੇ।
ਜਾਇਜ਼ ਹੋਊ ਬਾਈ ਜਮਾ, ਕੋਈ ਇਹ ਨਹੀਂ ਹੋਣਾ ਵੀ ਜਮਾ ਇੱਕ ਵੀ ਜਮਾ ਇੱਕ ਤੀਹ ਜਾਂ ਪੈਂਤੀ ਹੋਊਗਾ ਜਾਂ ਸਵਾ ਹੋਊਗਾ, ਹੋਊਗਾ ਜਮਾ ਜਾਇਜ਼ ਕਰ ਦਾਂਗੇ ਆਪਾਂ।
ਠੀਕ ਆ ਗੱਲ। ਤੇ ਵੱਡੀ ਵੱਡੀ ਇਹ ਵੀ ਫੁੱਲ ਆ ਗਈ ਹੈ ਨਾ। ਹਾਂਜੀ ਹਾਂਜੀ, ਠੀਕ ਆ ਗੱਲ। ਰੇਟ ਬਾਈ ਕਹਿੰਦਾ ਜਾਇਜ਼ ਹੋਊਗਾ ਤੇ ਰੇਟ ਹੋ ਜਾਊਗਾ ਫੋਨ ਤੇ। ਤੇ ਹੁਣ ਮਾਰਦੇ ਗੈਰੀ ਕੈਮਰਾ ਤਿੰਨ ਨੰਬਰ ਵਾਲੀ ਤੇ, ਇਹ ਤੇ ਮਾਰਦੇ ਕੈਮਰਾ, ਇਹ ਮੈਨੂੰ ਗੱਭਣ ਲੱਗਦੀ ਆ।
ਇਹ ਗੱਭਣਾ ਬਾਈ ਬੱਸੀ ਇਹ ਵੀ ਲਈ ਬਾਈ, ਹਜੇ ਮੰਨ ਕੇ ਚੱਲ ਵੀ ਇੱਕ ਹਫ਼ਤਾ ਪੈਂਡਿੰਗ ਪੈਗਾ।
ਕਿੰਨੇ ਕੁ ਦਿਨ ਕਰਦੀ ਆ ਬਾਬੂ?
ਇਹ ਜੋੜੀ ਇਕੱਠੀ ਲਈ ਸੀ, ਇੱਕ ਇਹ ਤੇ ਇੱਕ ਇਹ ਤੇ ਇੱਕ ਇੱਕ ਨੰਬਰ ਵਾਲੀ ਬਾਈ, ਦੋਨੇ ਹਾਂ ਇਕੱਠੇ ਇੱਕ ਫਾਰਮ ਚੱਲੀਆਂ ਨੇ।
ਵੱਡੀ ਸੱਜਣੋ ਇਹ ਵੀ ਫੁੱਲ ਆ ਗਈ ਇੱਕ ਨੰਬਰ ਵਾਲੀ ਤੇ ਇਹ। ਠੀਕ ਆ ਗੱਲ।
ਹਾਂ ਫੁੱਲ ਹੀ ਨੇ ਬਾਈ।
ਕੱਦ ਕਾਠ ਇਹਦਾ ਵੀ ਫੁੱਲ ਵੱਡਾ ਆ ਗਿਆ ਤੇ ਢਾਂਚੇ ਦੀ ਵੀ ਮਜ਼ਬੂਤ ਆ ਗਈ।
ਪਹਿਲੀ ਗੱਲ ਤਾਂ ਬੈਡ ਬਾਈ ਆਪਾਂ ਛੋਟੀ ਲੈਂਦੇ ਨਹੀਂਗੇ, ਲੈ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਵੱਡੀ ਹੋਈ ਲਈਏ।
ਠੀਕ ਆ ਗੱਲ। ਤੋਰ ਬਾਈ ਖੋਲ ਕੇ ਦੇ
ਆ ਵੀ ਮੰਨ ਕੇ ਚੱਲ ਕ੍ਰਾਸ ਬੜਾ ਵੀਰਾਂ ਦੀ ਡਿਮਾਂਡ ਹੁੰਦੀ ਹੈਗੀ, ਨਹੀਂ ਤਾਂ ਆਪਣਾ ਜ਼ਿਆਦਾ ਮੇਰਾ ਤਾਂ ਫੋਕਸ ਵੀ ਬਰੀਡ ਤੇ ਹੀ ਰਹਿੰਦਾ ਹੈਗਾ ਵੀ।
ਵੀ ਜ਼ਿਆਦਾ ਐਚ ਐਫ ਤੇ ਹੁੰਦਾ
ਹਾਂ ਐਚ ਐਫ ਤੇ ਹੁੰਦਾ ਬਾਈ ਆਪਣਾ ਤਾਂ।
ਆ। ਤੋਰ ਬਾਈ ਖੋਲ ਕੇ। ਸੂਆ ਦੂਜਾ, ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਦੂਜਾ ਹੈ ਇੱਕ ਹਫ਼ਤਾ ਪੈਂਡਿੰਗ ਆ ਬਾਈ।
ਇੱਕ ਹਫ਼ਤਾ।
ਹਾਂ ਦੋਨੇ ਐ ਮੰਨ ਕੇ ਚਲੋ ਤੇਤੀ ਕਿਲੋ ਦਿੱਤਾ ਇਹਦਾ ਬੱਤੀ ਕਿਲੋ ਦਿੱਤਾ ਪਲੂਣ ਦਾ, ਇੱਕੇ ਫਾਰਮ ਚ ਲੀਆਂ ਵੀ ਜਾਣਗੀਆਂ।
ਠੀਕ ਆ ਗੱਲ। ਸੀਮਨ ਦੀ ਕੋਈ ਡਿਟੇਲ ਦੱਸ ਦਾਂਗੇ ਜੀ?
ਸੀਮਨ ਦਾ ਬਾਈ ਉਹ ਜਿਹੜਾ ਪਹਿਲਾ ਵੀਰ ਹੈਗਾ ਜਿਹੜਾ ਆਪ ਆਪ ਤੇ ਚਲਿਆ ਗਿਆ ਬਾਹਰ, ਉਹਦਾ ਡੈਡੀ ਹੈਗਾ, ਉਹਨੂੰ ਤਾਂ ਸਾਰਾ ਰਿਕਾਰਡ ਦਾ ਪਤਾ ਸੀ ਬਾਈ, ਐਵੇਂ ਕਿਹਾ ਇਹਨੂੰ ਝੂਠ ਮਾਰ ਦਈਏ।
ਠੀਕ ਆ ਜੀ, ਠੀਕ ਆ ਗੱਲ। ਠੀਕ ਆ ਜੀ,
ਆਪ ਤਾਂ ਵੀਰ ਚਲਾ ਗਿਆ ਬਾਹਰ, ਡੈਡੀ ਕਹਿੰਦਾ ਵੀ ਮੈਂ ਹੁਣ ਕਹਿੰਦਾ ਵੀ ਨੋਟ ਨਹੀਂ ਕੀਤਾ ਹੈਗਾ, ਵੀ ਡਾਕਟਰ ਨੇ ਭਰੇ ਨਹੀਂ ਜੀ।
ਠੀਕ ਆ ਜੀ। ਤੇ ਬਾਕੀ ਲੱਗਿਆ ਫਾਰਮ 'ਚ ਚੰਗਾ ਹੀ ਹੁੰਦਾ ਆਪਣਾ।
ਫਾਰਮ ਚੰਗਾ ਹੀ ਲੱਗਿਆ ਹੁੰਦਾ ਬਾਈ, ਐਕਸਰਾ
ਆ ਕੱਦ ਆ ਗਿਆ ਸੱਜਣੋ ਫੁੱਲ ਵੱਡਾ, ਪ੍ਰਿੰਟ ਵੀ ਸੋਹਣਾ ਵੱਛੀ ਦਾ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਤੇ ਬਾਡੀ ਦੇ ਢਾਂਚੇ ਵਾਲੇ ਤੋਂ ਵੀ। ਤੇ ਬਾਕੀ ਆਰਡਰ ਇਹ ਵੀ ਫਿਕਸ ਰੱਖੂ ਨਾਲ ਲੱਗਮਾ, ਜਿੱਦਾਂ ਇੱਕ ਨੰਬਰ ਵਾਲੀ ਵੱਛੀ ਦਾ ਠੋਸ ਹਵਾਨਾ ਠੋਸ ਹੀ ਰੱਖੂਗੀ, ਬਿਲਕੁਲ ਲਮਕਮਾ ਨਹੀਂ ਰੱਖਦੀ ਕਿਸੇ ਪੱਖ ਤੋਂ। ਆ ਲਿਆ ਬਾਈ ਰਿਕਾਰਡ, ਬਾਈ ਕਹਿੰਦਾ ਇਹਦਾ ਵੀ ਤਕਰੀਬਨ ਤਕਰੀਬਨ ਬੱਤੀ ਕਿਲੋ ਦੇ ਏੜ ਗੇੜ ਆ।
ਪੈਂਤੀ ਕਿਲੋ ਪਲੱਸ ਹੀ ਚੱਲੂ ਬਾਈ ਇਹ ਵੀ,
ਪਹਿਲਣ ਦਾ ਰਿਕਾਰਡ ਆ ਗਿਆ ਬੱਤੀ ਕਿਲੋ ਦਾ। ਤੇ ਬਿਊਟੀ ਵਾਲੇ ਪੱਖ ਤੋਂ ਵੀ ਸ਼ਾਨਦਾਰ ਆ ਵੱਛੀ, ਢਾਂਚੇ ਵਾਲੇ ਪੱਖ ਤੋਂ ਵੀ ਤੇ ਦੁੱਧ ਵਾਲੇ ਪੱਖ ਤੋਂ ਵੀ ਚੰਗਾ ਮੁਨਾਫਾ ਕਰੂਗੀ ਜਿਹੜਾ ਸੱਜਣ ਲੈ ਕੇ ਜਾਊਗਾ। ਦੁੱਧ ਵੀ ਚੰਗਾ ਪਾ ਦੂ, ਢਾਂਚਾ ਵੀ ਸੋਹਣਾ ਰੱਖਦੀ ਆ। ਤੇ ਥੋੜੀ ਬਹੁਤੀ ਭਲ ਲੱਗ ਗਈ ਪਾਉਣ ਇਧਰਲੇ ਬੰਨੇ ਸੱਜੇ ਪਾਸੇ, ਉੱਨੀ ਵੀਹ ਭਲ ਲੱਗ ਗਈ ਸ਼ੁਰੂ ਕਰਨ, ਹਫਤੇ ਡੇਢ ਗੇੜ ਕੱਢ ਦੂਗੀ। ਇੱਕ ਦੋ ਦਿਨ ਪਸ਼ੂ ਕਈ ਵਾਰੀ ਇੱਧਰ ਉੱਧਰ ਵੀ ਕਰ ਦਿੰਦਾ, ਜੀ ਜੂ ਲਾ ਲੈਂਦਾ ਜਾ ਕੇ।
ਫੁੱਲ ਵੱਡੇ ਨੇ ਬਾਈ ਬੜਾ ਦਾ।
ਹਾਂ, ਇਹ ਆ ਗਈ ਤਿੰਨ ਨੰਬਰ ਤੇ
ਮੈਂ ਤਾਂ ਬਾਣਾ ਬੁੰਨਾ ਬਹੁਤ ਆ ਬਾਈ, ਦੇਖੀ ਢੱਲਾਂ ਢੋਲਾਂ ਬਹੁਤ ਪਈਆਂ ਨੇ ਬੱਸੀ ਦੀਆਂ ਜੀ।
ਹੱਟ ਤੇ ਰੱਖੂ ਫਿਕਸ ਆ ਨਾ,
ਮੈਂ ਕਹਿੰਦਾ ਬਾਈ ਜਮਾਂ ਫੈਕਸਰ ਬਾਨ ਨਹੀਂ ਰੱਖਣੀ ਆ, ਬਾਹਲੇ ਵੱਡੇ ਲੈਵਲ ਲੈ ਕੇ ਤਾਂ ਆਪਾਂ ਵੀ ਨਹੀਂ ਪਸੰਦ ਕਰਦੇ।
ਆ ਨਾਲ ਲੱਗਵਾ ਜੀ ਰੱਖੂ। ਤੇ ਹੁਣ ਗੈਰੀ ਮਾਰ ਚਾਰ ਨੰਬਰ ਵਾਲੀ ਤੇ ਜਰਸੀ ਕ੍ਰਾਸ ਆ ਗਈ ਹੈ ਨਾ।
ਇਹ ਜਰਸੀ ਕਰਾਉਸ ਆ ਬਾਈ, ਤੇ ਐ ਮੰਨ ਕੇ ਚੱਲ ਇਹ ਮਸ਼ੀਨ ਤੇ ਹੀ ਹੋਈ ਤੇ ਮਸ਼ੀਨ ਵਾਲੇ ਵੀ ਫੋਨ ਲਾਵੇ।
ਠੀਕ ਆ ਗੱਲ। ਆ ਇਹਦੀ ਚਬਾਈ ਆ ਬਾਈ ਕਹਿੰਦਾ ਜਿਹੜੀ ਮਸ਼ੀਨੀ ਚਬਾਈ ਤੇ ਲੱਗੀ ਹੋਈ ਆ, ਹੱਥਾਂ ਵਾਲਾ ਸੱਜਣ ਕੋਈ ਨਾ ਸੰਪਰਕ ਕਰੇ, ਇਹਦੇ ਵਾਸਤੇ ਮਸ਼ੀਨੀ ਚਬਾਈ ਵਾਲਾ ਸੱਜਣ ਹੀ ਸੰਪਰਕ ਕਰੇ।
ਹਾਂ ਮਸ਼ੀਨ ਤੇ ਆ ਬਾਈ। ਹਾਂ
ਧੋਰ ਬਾਈ ਖੋਲ ਕੇ, ਸੂਆ ਕਿਹੜਾ ਤੇ ਕਿੰਨੇ ਦਿਨ ਦੀ ਸੂਈ ਹੈ?
ਦੂਜਾ ਸੂਆ ਬਾਈ ਛੇ ਦੰਦ ਆਏਗੀ,
ਛੇ ਦੰਦ, ਦੂਜਾ ਸੂਆ, ਕਿੰਨੇ ਦਿਨ ਦੀ ਸੂਈ ਆ ਬਾਈ?
ਅੱਜ ਹੋ ਗਿਆ ਬਾਈ ਪੰਜ ਦਿਨ ਸੂਈ ਨੂੰ, ਦੁੱਧ ਵੀਹ ਤੋਂ ਬਾਹਰ ਹੀ ਆ ਹੁਣ।
ਦੁੱਧ ਕਿੰਨਾ ਕੁ ਹਾਜ਼ਰ ਹੈ? ਵੀਹ ਪਲੱਸ।
ਹਾਂ ਫੈਂਟ ਦਾ ਬਾਈ ਐ ਮੰਨ ਕੇ ਚੱਲ ਸਾਰੇ ਦੜੇ ਦੀ ਹੁੰਦੀ ਆਪਣੇ ਕੋਲੇ, ਆਪਣੇ ਕੋਲ ਦੋ ਬੜਾ ਹੋਰ ਐਚ ਐਫ ਨੇ ਗੀਆਂ ਵੀ ਐ ਮੰਨ ਕੇ ਪੰਜ ਕੇ ਜ਼ੀਰੋ ਆਉਂਦੀ ਸਾਰਿਆਂ ਦੇ ਵਿੱਚੇ ਪਾ ਕੇ ਇਹਦੀ ਵੀ।
ਫੈਟ ਫੂਟ ਕਿਵੇਂ ਹੈ ਇਹਦੀ? ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ।
ਇੱਕ ਬੈੜ ਆਪਣੇ ਕੋਲ ਹੋਰ ਕਰਾਓ, ਤਿੰਨ ਐਚ ਐਫ ਨੇ ਜਾਂ ਦੋ ਕਰਾਸ ਬੈੜਾਂ ਦੀਆਂ।
ਚਾਰ ਤੋਂ ਪੰਜ ਦੇ ਗੇੜ ਤਾਂ ਹੋਊਗੀ ਇਹਦੀ, ਸਾਢੇ ਚਾਰ ਤੋਂ ਪਲੱਸ ਹੀ ਰਹਿੰਦੀ ਆ।
ਬਾਈ, ਸਾਢੇ ਚਾਰ ਤੋਂ ਉੱਤੇ ਹੀ ਆਊਗੀ ਇਹਦੀ ਫੈਂਟ ਤਾਂ, ਇਹਦਾ ਪੰਜ ਤੋਂ ਵੀ ਪਲੱਸ ਹੀ ਰਹੂਗੀ ਇਹਦੀ ਫੈਂਟ ਦਾ। ਕੱਲੀ ਜੇ ਕਢਾਉਣੀ ਹੋਵੇ ਇਹਦੀ ਪੰਜ ਤੋਂ ਪਲੱਸ ਹੀ ਰਹੂਗੀ।
ਠੀਕ ਆ ਜੀ। ਤੇ ਦੁੱਧ ਬਾਈ ਕਹਿੰਦਾ ਇਹਦੇ ਕੋਲ ਹੈਗਾ ਇਸ ਟਾਈਮ ਵੀਹ ਪਲੱਸ ਹਾਜ਼ਰ ਆ। ਜਰਸੀ ਕ੍ਰੋਸ ਦੇ ਵਿੱਚ ਆ ਗਈ, ਜਰਸੀ ਦਾ ਸੀਮਨ ਲਵਾ ਦੋਗੇ, ਬੱਚਾ ਜਰਸੀ ਦਾ ਚੰਗਾ ਪਾ ਦੂਗੀ ਅੱਗੇ। ਇਹ ਜਰਸੀ ਬਰੀਡ ਤੇ ਕੰਮ ਕਰਨਾ ਕਿਸੇ ਭਰਾ ਨੇ, ਪਰ ਇਹ ਬੇਨਤੀ ਆ ਵੀ ਇਹਨੂੰ ਮਸ਼ੀਨੀ ਚਵਾਈ ਵਾਲਾ ਸੱਜਣੀ ਖਰੀਦੇ ਬਾਈ ਤੋਂ। ਹੱਥੀ ਚਵਾਈ ਤੇ ਮਸ਼ੀਨੀ ਚਵਾਈ ਦਾ ਥੋੜਾ ਜਿਹਾ ਅੰਤਰ ਹੋ ਜਾਂਦਾ, ਪਸ਼ੂ ਕਈ ਵਾਰੀ ਹੱਥੀ ਚਵਾਈ ਤੇ ਨਹੀਂ ਵੀ ਲੱਗਦਾ, ਉਹ ਲੱਗ ਵੀ ਸਕਦੀ ਹੈ, ਪਰ ਬਾਈ ਕਹਿੰਦਾ ਆਪਾਂ ਮਸ਼ੀਨੀ ਚਵਾਈ ਵਾਲੇ ਭਰਾ ਨੂੰ ਹੀ ਦੇਣੀ ਆ ਕਿਸੇ ਨੇ।
ਐਂ ਤਾਂ ਬਈ ਚੋਦਾ ਆਪਾਂ ਹੱਥੀ ਵੀ ਲੈਂਦੇ ਆਂਗੇ, ਕਾਰਨ ਕਿ ਜਦੋਂ ਆਪਾਂ ਹੱਥੀ ਚੋਣੇ ਆ ਵੀ ਪੰਜ ਚਾਰ ਧਾਰਾਂ ਪਹਿਲਾਂ ਕਰਦੇ ਆ, ਬਾਲਟੀ ਆਪਾਂ ਬਾਲਟੀ ਚੋਣੇ ਆਪਾਂ।
ਠੀਕ ਹੈ ਜੀ, ਠੀਕ ਆ ਗੱਲ ਆ ਵੀ ਉਦੋਂ ਬਾਅਦ ਟਿਕ ਜਾਂਦੇ, ਕਿਉਂਕਿ ਹੱਥਾਂ ਦੀ ਤੁਹਾਨੂੰ ਪਤਾ ਵੀ ਜਿਹੜਾ ਪਸ਼ੂ ਮਸ਼ੀਨੀ ਚਵਾਈ ਤੇ ਲੱਗਿਆ।
ਹਾਂ, ਉਦਾਂ ਨਹੀਂ ਹੈਗੀ ਵੀ ਉਦੋਂ ਟਿਕ ਜਾਂਦੀ ਆ ਕਈ ਵਾਰ। ਕਾਰਨ ਕੀ ਹੈ ਪਿੱਛੋਂ ਬਈ ਇਹ ਮਸ਼ੀਨ ਤੋਂ ਆਈ ਲੱਗਦੀ ਆ ਮੈਨੂੰ, ਜਿਹੜੇ ਹਿਸਾਬ ਨਾਲ ਹੈਗੀ ਉਹ ਮਗਰੋਂ ਨਹੀਂ ਕੁਛ ਕਹਿੰਦੀ ਜੀ।
ਠੀਕ ਆ ਜੀ, ਠੀਕ ਆ ਗੱਲ। ਤੇ ਹਵਾਨਾ ਸੋਹਣਾ ਰੱਖਦੇ ਆ ਗਰੀ, ਇੱਧਰੋਂ ਦਿਖਾ ਦੇ।
ਹਾਂ, ਮੈਂ ਕਹਣਾ ਹਵਾਨਾ ਪੂਰਾ ਫਿੱਟ ਫਿੱਟ ਆ ਬਈ।
ਹਾਂ, ਆਰਡਰ ਰੱਖਦੇ ਆ ਪੂਰਾ ਫਿੱਟ ਫਿੱਟ ਤੇ ਨਾਲ ਲੱਗ ਮੈਂ ਹਵਾਨਾ ਫੁੱਲ ਜੋਸ਼ ਵਾਲਾ ਆ ਗਿਆ। ਚਵਾਈ ਦੀ ਕਿਵੇਂ ਬਾਈ ਇਹ?
ਬਈ ਚਵਾਈ ਤਾਂ ਮੰਨ ਕੇ ਚੀਚੇ ਮੂੰਹ ਡੇਗਦੀ ਇਹਦੀ ਵੀ, ਜਮਾਂ ਨੀਂਦ ਹੀ ਲਿਆਉਂਦੀ ਚਵਾਈ ਤਾਂ।
ਫੋਕੀ ਜਮਾ। ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਨਾਲ ਵਾਲੀ ਤੇ ਕੈਮਰਾ, ਇਹ ਕ੍ਰੋਸ ਚ ਆ ਗਈ ਬਾਈ ਹਨਾ, ਇਹ ਗਰਮੀ ਵਾਲੀ ਆ ਗਈ ਕ੍ਰੋਸ ਚ ਚੱਲਣ ਵਾਲੀ।
ਹੂੰ ਇਹ ਕ੍ਰਾਸ ਚ ਆ ਬਈ, ਗਰਮੀ ਵਾਲੀ ਆ ਬਈ।
ਤੋਰੀ ਬਾਈ ਖੋਲ ਕੇ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ,
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਦਿਨੇ ਵੀ ਇੱਕ ਹਫ਼ਤੇ ਵਾਂਗੂ ਲਈ ਬਈ ਹਜੇ।
ਚਵਾਈ ਇਹਦੀ ਵੀ ਫੁੱਲ ਮੋਟੀ ਹੋਊਗੀ,
ਫੁੱਲ ਮੋਟੀ ਡਿੱਗਦੀ ਆ ਬਈ ਇਹਦੀ ਵੀ ਚਵਾਈ। ਚਵਾਈ ਚਵੂਈ ਦੀ ਮਾੜੀ ਨਹੀਂ ਲੈਂਦੇ ਬਈ ਆਪਾਂ।
ਕਿਉਂਕਿ ਇਹਦਾ ਥ ਥਣ ਦਾ ਸਾਈਜ਼ ਹੀ ਦੱਸਦਾ ਤੁਹਾਨੂੰ। ਕ੍ਰੋਸ ਅੰਗ ਚ ਆ ਗਈ। ਇਹਦਾ ਕੀ ਰਿਕਾਰਡ ਆ ਬਾਈ ਦੁੱਧ ਦਾ
ਰਿਕਾਰਡ ਦਾ ਬਈ ਤੇਈ ਕਿਲੋ ਧਾਰੇ ਪਲੂਣ ਦਾ।
ਪਹਿਲਣ ਦਾ?
ਹਾਂ,
ਤੇ ਬਣੂ ਬਣੂ ਚੰਗੀ ਥੱਲੇ ਹਨਾ।
ਐ ਤੇ ਮੰਨ ਕੇ ਚੱਲ ਵੀ ਦੇ ਦੂਗੀ ਛੱਬੀ ਸਤਾਈ ਕਿਲੋ ਦੁੱਧ ਆਰਾਮ ਨਾਲ ਹੀ।
ਕਿੰਨੇ ਕੁ ਦਿਨ ਕੱਢ ਸਕਦੀ ਆ ਇਹ?
ਲੈ ਜੀ, ਇੱਕ ਹਫ਼ਤੇ ਵਾਂਗੂ ਤਾਂ ਲਈ ਜਾਊ ਬਈ ਹਜੇ।
ਹਫਤੇ ਦੇ ਏੜ ਗੇੜ।
ਹਾਂ
ਤੇ ਵਜਨ ਵਜੂਦ ਚੰਗਾ, ਜਾਨ ਚੰਗੀ ਆ ਨਾ।
ਹਾਂ ਬਈ, ਫੇਸ ਕੁਆਲਿਟੀ ਇਦਾਂ ਦੀ ਜਿਵੇਂ ਜਰਸੀ ਦੀ ਹੁੰਦੀ ਹੈਗੀ।
ਆ
ਇਹ ਜਰਸੀ ਦਾ ਕ੍ਰਾਸਪਣ ਹੈਗਾ ਇਹ ਚ ਵੀ।
ਅੱਕੋ ਕੁਛ ਪੱਖ ਜਿਹਾ ਇਹਦੇ ਚ ਜਰਸੀ ਦਾ ਆ ਗਿਆ, ਜਿੱਦਾਂ ਇਸ ਤੋਂ ਪਹਿਲਾਂ ਨਹੀਂ ਦਿਖਾਈ ਆ, ਉਹ ਵੀ ਥੋੜੀ ਕ੍ਰੋਸ ਚ ਸੀ। ਤੇ ਜਿੱਦਾਂ ਆਪਾਂ ਕਹਿ ਲਈਏ ਵੀ ਸੀਮਨ ਲਾ ਦੋਗੇ ਜਰਸੀ ਦਾ ਚੰਗਾ, ਤਾਂ ਬੱਚਾ ਜਰਸੀ ਦਾ ਚੰਗਾ ਪਾ ਦੂਗੀ। ਲਿਆ ਲਿਆ ਬਾਈ, ਘੁਮਾ ਲਿਆ ਇੱਥੋਂ। ਥਣ ਦਾ ਸਾਈਜ਼ ਬਹੁਤ ਬਾਕਮਾਲ ਰੱਖਦੇ, ਜਿੱਦਾਂ ਆਪਾਂ ਗੱਲ ਕਰ ਲਈਏ ਨਾ ਮੱਝਾਂ ਨੂੰ ਥਣ ਲੱਗਿਆ, ਉਦਾਂ ਥਣ ਲੱਗਿਆ ਬੱਚੀ ਦੇ। ਤੇ ਜਾਨ ਜੂਨ ਵਾਲੇ ਪੱਖ ਤੋਂ, ਸ਼ਾਈਨਿੰਗ ਵਾਲੇ ਪੱਖ ਤੋਂ ਸਿਰਾ ਹੀ ਆ ਗਈ ਹਰੇਕ ਪੱਖ ਤੋਂ। ਤੇ ਦੁੱਧ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ, ਬਾਈ ਦੇ ਦੱਸਣ ਮੁਤਾਬਕ ਦੁੱਧ ਦਾ ਰਿਕਾਰਡ ਵੀ ਇਹਦਾ ਚੰਗਾ। ਤੇ ਬਾਕੀ ਝੋਲ ਬਹੁਤ ਪਈ ਆ, ਹਜੇ ਬੱਚੀ ਬਣੂਗੀ ਬਹੁਤ। ਇੱਥੋਂ ਥਣ ਦਾ ਸਾਈਜ਼ ਦਿਖਾ ਦੀ ਕਰੀ ਤੂੰ, ਐ ਮੰਨ ਲਾ ਵੀ ਇੱਥੋਂ ਇੱਥੋਂ ਦਿਖਾ ਦੇ ਥਣ ਦਾ ਸਾਈਜ਼।
ਪੱਚੀ ਕਿਲੋ ਨਾਰਮਲੀ ਦੁੱਧ ਦੇ ਦੂ ਬਈ, ਪੱਚੀ ਤੋਂ ਪਾਰ ਪਾਰ ਹੀ ਪਾਉਣਾ। ਠੰਡੀ ਬਹੁਤ ਆ ਬਈ ਬੈਠਦਾ, ਠੰਡੀ ਹੁੰਡੀ ਤਾਂ ਬਹੁਤ ਆਈ,
ਹਾਂ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂ ਤੇ ਆਰਡਰ ਰੱਖੂ ਬਿਲਕੁਲ ਨਾਲ ਲੱਗਣਾ।
ਠੰਡੀ ਹੁੰਡੀ ਆ ਬਾਹਲੀ ਆਸਲਾ ਬਈ। ਦੇਖੀ ਲੈ
ਤੇ ਮੁੱਠੀ ਦਾ ਮੁੱਠੀ ਵਾਲਾ ਚੋਣ ਲੱਗਿਆ, ਹੱਥੀ ਚਵਾਈ ਵਾਲੀ ਬੱਚੀ ਆ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਜਰਸੀ, ਇਹ ਵੀ ਜਰਸੀ ਦੇ ਵਿੱਚ ਹੀ ਆ ਗਿਆ।
ਜਰਸੀ ਆ ਬਈ ਇਹ, ਇਹ ਊਂ ਹੈ ਹੋਈ ਹੈ ਪੰਜਾਬ ਵਾਲੀ।
ਠੀਕ ਹੈ ਜੀ,
ਤੇ ਐ ਮੰਨ ਕੇ ਚੱਲ ਬਈ ਐਚ ਐਫ ਦੇ ਪੇਟੋਂ ਹੀ ਵੀ ਇਹ ਵੀ ਹੈ ਜਰਸੀ ਆ ਜੀ, ਪਰ ਅਸਲ
ਠੀਕ ਹੈ ਗੱਲ। ਸ਼ਾਈਨਿੰਗ ਸ਼ੂਨਿੰਗ ਚੰਗੀ ਆ ਨਾ, ਜ਼ੋਰ ਜ਼ੋਰ ਵੀ ਚੰਗੇ ਨੇ।
ਸੈਨਿਕ ਚੰਗਾ। ਇਹ ਮੂੰਹੋਂ ਵੀ ਚਾਰ ਦੰਦ ਹੀ ਆ ਬਈ ਇਹ, ਚਾਰ ਦੰਦ ਆ।
ਚਾਰ ਦੰਦ, ਸੂਆ ਕਿਹੜਾ ਬਾਈ?
ਸੂਆ ਬਈ ਦੂਜਾ ਸੂਈ ਹੈ, ਸੂੰਦੀ ਆ ਇਹ।
ਤੋਰ ਬਾਈ ਖੋਲ ਕੇ।
ਮਾੜਾ ਦੰਦ ਵੀ ਦਿਖਾ ਦਿੰਦੇ ਆਪਾਂ।
ਠੀਕ ਆ ਗੱਲ। ਇਹ ਕਿੰਨੇ ਦਿਨ ਕੱਢਦੀ ਆ?
ਇਹ ਲਈ ਬਈ ਦਸ ਕੁ ਦਿਨ ਇਹ।
ਦਸ ਦਿਨ।
ਹਾਂ,
ਇੱਥੋਂ ਕਰਾ ਦੀ ਗਰੀ ਚੈੱਕ। ਦੰਦਾਂ 'ਚ ਆ ਗਈ ਚਾਰ ਦੰਦ।
ਚਾਰ ਦੰਦ ਆ ਬਾਈ ਇਹ ਲੈ, ਚਾਰ ਦੰਦ ਆ ਓਰੀਜਨਲ।
ਹਾਂ, ਇਹਦੇ ਦਸ ਕੁ ਦਿਨ ਤਕਰੀਬਨ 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 ਪੈਂਡਿੰਗ ਨੇ।
ਦੇਖਣ ਦਾ ਲੱਗੂ ਵੀ ਪੂਰੀ ਆ ਦੰਦਾਂ ਦੀ।
ਕੱਦ ਕਾਠ ਚੰਗਾ, ਜਾਨ ਬਹੁਤ ਹੈ ਤੇ ਬਾਕੀ ਰੰਗ ਬਹੁਤ ਸੋਹਣਾ ਆ ਗਿਆ, ਕਲਰ ਵੀ।
ਦੁੱਧ ਵੀ ਦਾ ਬਾਈ ਬਹੁਤ ਚੰਗਾ ਪਾਵੇ, ਛੱਬੀ ਕਿਲੋ ਦਾ ਪਲੂਣ ਦਾ ਦਿੱਤਾ ਹੋਇਆ।
ਹਾਂ, ਇਹਦਾ ਰਿਕਾਰਡ ਬਾਈ ਕਹਿੰਦਾ ਹੈਗਾ ਪੱਚੀ ਛੱਬੀ ਕਿਲੋ ਦਾ। ਦਿਨ ਕਿੰਨੇ ਦੱਸਿਆ ਪੈਂਡਿੰਗ ਇਹਦੇ ਬਾਈ?
ਐਮ ਦਸ ਬਾਰਾਂ ਦਿਨ ਤਾਂ ਨਾਰਮਲੀ ਲੈ ਜੂ ਬਾਈ ਇਹ ਜੀ।
ਆ ਦਸ ਤੋਂ ਬਾਰਾਂ ਦਿਨ ਲਿਜਾ ਸਕਦੀ ਹੈ, ਹਜੇ ਸਟਾਰਟਿੰਗ ਹੋਈ ਹੈ ਨਾ।
ਹਾਂ, ਸਟਾਰਟ ਹੋ ਚੱਲੀ ਹੈਗੀ।
ਥਣ ਦਾ ਸਾਈਜ਼ ਵੀ ਸੋਹਣਾ ਤੇ ਚਵਾਈ ਦੀ ਤਾਂ ਮੋਟੀ ਹੋਊਗੀ ਪੂਰੀ ਇਹਦੀ।
ਚਵਾਈ ਦਾ ਮੋ- ਮੋਟੀ ਪੂਰੀ ਐ, ਮੰਨ ਕੇ ਮੈਂ ਅਠਾਈ ਉਨੱਤੀ ਕਿਲੋ ਤਾਂ ਆਰਾਮ ਨਹੀਂ ਦੇਣਾ ਬਾਈ, ਕਿਉਂਕਿ ਕੱਦ ਕੁੱਦ ਬਹੁਤ ਆਣਾ ਬੈਠਦਾ
ਆ ਤੇ ਇੱਥੋਂ ਨਾੜਾਂ ਨਾੜਾਂ ਨੂੜਾਂ ਸੋਹਣੀਆਂ ਬਣਾਊਗੀ ਤੇ ਬੱਚੇ ਬਹੁਤ ਸੋਹਣੇ ਪਾਊਗੀ ਅੱਗੇ, ਜੇ ਕਿਸੇ ਭਰਾ ਨੇ ਬੱਚਿਆਂ ਵਾਸਤੇ ਲੈਣੀ ਹੈ, ਬੱਚੇ ਚੰਗੇ ਪਾ ਦੂਗੀ ਜਰਸੀ ਦੇ ਵਧੀਆ ਟੌਪ ਦੇ।
ਅੱਗੇ। ਹਾਂ,
ਤੇ ਲਿਆ ਬਾਈ ਇੱਧਰਲੇ ਪੱਖ ਨੂੰ ਮੋੜ ਲਿਆ ਇੱਥੋਂ। ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਜਾਤ ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ। ਦੰਦ ਤੁਹਾਨੂੰ ਚੈੱਕ ਕਰਾਤੇ ਆਪਾਂ ਨੇ, ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਦੂਜਾ ਸੂੰਦੀ ਆ ਚਾਰ ਦੰਦਾਂ 'ਚ। ਉਮਰ ਐ ਮੰਨ ਲਾ ਵੀ ਛੋਟੀ ਉਮਰ 'ਚ ਆ ਗਈ।
ਥੋੜੀ ਉਮਰ ਦੀ ਆ ਬਾਈ, ਦੇਖਣ ਦਾ ਲੱਗ ਜੇ ਵੀ ਜਿਵੇਂ ਵੀ ਜਵਾਨੀ ਚ ਹੋਊਗੀ ਪੂਰੀ, ਦੰਦਾਂ ਚ ਹੋਊਗੀ ਪੂਰੀ।
ਆ ਲੈ ਚੱਲ ਬਈ ਇਹਨੂੰ। ਕੱਦ ਵੀ ਸੋਹਣਾ ਤੇ ਆਰਡਰ ਰੱਖੂਗੀ ਇਹ ਵੀ ਨਾਲ ਲੱਗਵਾਂ ਜਾ, ਕਿਉਂਕਿ ਹਲੇ ਸਟਾਰਟਿੰਗ ਕਰੀ ਆ ਬੱਚੀ ਨੇ, ਝੋਲ ਝੂਲ ਬਹੁਤ ਪਈ ਆ। ਤੇ ਥਣ ਇਹਦੇ ਸੱਜਣੋਂ ਸਿੰਗਲ ਚਾਰ ਹੀ ਆ ਗਏ, ਕਿਉਂਕਿ ਗਾਵਾਂ 'ਚ ਦਿੱਕਤ ਹੁੰਦੀ ਆ ਵੀ ਥਣ ਕੋਈ ਫਾਲਤੂ ਹੁੰਦਾ ਫੋਟ ਸ਼ਾਂਕ, ਉਹ ਸਿਸਟਮ ਨਹੀਂ ਹੈਗਾ ਇਹਦੇ ਲੱਗਿਆ ਹੋਇਆ।
ਨਾ ਨਾ ਬਾਈ, ਫੋਟ ਸਾਂਗਲਾ ਨਹੀਂ ਹੈਗਾ,
ਤੇ ਕੰਮ ਬਾਈ ਹੋਰਾਂ ਦਾ ਤਕਰੀਬਨ ਤਕਰੀਬਨ ਰੂਟੀਨ 'ਚ ਹੀ ਚੱਲਦਾ ਰਹਿੰਦਾ ਵਪਾਰ ਦਾ।
ਰੂਟੀਨ ਚ ਹੀ ਹੁੰਦਾ, ਹਰ ਟਾਈਮ ਹੁੰਦੇ ਆਪਣੇ ਕੋਲੇ ਬੈੜਾਂ ਬਾਈ।
ਮੱਝਾਂ ਵੀ ਹੁੰਦੀਆਂ ਆਪਣੇ ਕੋਲ।
ਮੱਝ ਵੀ ਹੈਗੀ ਆਪਣੇ ਕੋਲ, ਝੋਟੀ ਚੰਗੀ ਹੈਗੀ ਤੇ ਦੁੱਧ ਤੇ ਆਈ ਜਾਂਦੀ ਆ, ਆਪਾਂ ਉਹਦੀ ਲੈ ਮਿਲਕਿੰਗ ਕਰਾ ਦਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਨੰਬਰ ਬੋਲ ਦੇ ਬਾਈ।
ਹੂੰ ਨੰਬਰ ਹੈਗਾ ਬਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਹਾਂਜੀ, ਨੰਬਰ ਸੱਜਣੋਂ ਬਾਈ ਦੇ ਸਕਰੀਨ ਤੇ ਲਾ ਦੂੰਗਾ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।
ਉਹ।